ਸੀ, ਪਾਪ ਦੇ ਵਿੱਚ ਮਰ ਰਹੇ ਲੋਕ ਸੀ। ਉਹੋ ਜਿਹੇ ਹਾਲਾਤ ਦੇ ਵਿੱਚ ਕੀ ਹੋਇਆ? ਸਿਰਫ ਫਰਿਸ਼ਤਿਆਂ ਨੇ ਅਸਮਾਨ ਦੇ ਵਿੱਚ ਇੱਕ ਭਜਨ ਗਾਇਆ। ਯਾਦ ਰੱਖਿਓ ਮੇਰੇ ਭੈਣੋ ਭਰਾਓ, ਜਿਹੜੇ ਸੈਲੀਬ੍ਰੇਸ਼ਨ ਦਾ ਨਾਂ ਦੀ ਮਹਾਨਤਾ ਨੂੰ ਸਮਝੋ, ਇਹਦੀ ਗ੍ਰੇਟਨੈਸ ਨੂੰ ਸਮਝੋ ਕ੍ਰਿਸਮਸ ਦੀ। ਪਰਮੇਸ਼ਵਰ ਦੀ ਵਡਿਆਈ ਹੋਵੇ, ਧਰਤੀ ਤੇ ਉਹਨਾਂ ਲੋਕਾਂ ਵਿੱਚ ਸ਼ਾਂਤੀ ਜਿਨ੍ਹਾਂ ਤੋਂ ਖੁਦਾ ਖੁਸ਼ ਆ। ਆਮੀਨ। ਧਰਤੀ ਤੇ ਉਹਨਾਂ ਲੋਕਾਂ ਵਿੱਚ ਸ਼ਾਂਤੀ, ਕਿਹਨਾਂ ਤੋਂ? ਕਿਹਨਾਂ ਵਿੱਚ ਸ਼ਾਂਤੀ? ਜਿਨ੍ਹਾਂ ਤੋਂ ਖੁਦਾ ਖੁਸ਼ ਆ। ਤੁਸੀਂ ਤੇ ਮੈਂ ਅੱਜ ਵਿਚਾਰ ਕਰਨਾ, ਮੈਂ ਧਰਤੀ ਤੇ ਰਾਸ਼ਟਰੀ ਪ੍ਰਧਾਨ ਹੋ, ਅਕਾਲ ਪੁਰਖ ਦੀ ਨਜ਼ਰ ਵਿੱਚ ਅਸੀਂ, we are nothing, ਅਸੀਂ ਕੁਝ ਵੀ ਨਹੀਂ ਆ। ਇਹ ਯਾਦ ਰੱਖੋ। ਜੇ ਕਿਸੇ ਦੇ ਦਿਮਾਗ ਵਿੱਚ ਇਹ ਗੱਲ ਆ ਕਿ we are the above of the God, ਕਿ ਅਸੀਂ ਉਸ ਜਿੰਦਾ ਰੱਖੇ, ਉਹਦੀ ਮਰਜ਼ੀ ਆ, ਸਾਨੂੰ ਅੱਜ ਵੀ ਬੁਲਾ ਸਕਦਾ, ਉਹਦੇ ਹੱਥ ਦੇ ਵਿੱਚ। ਇਸ ਕਰਕੇ ਇਹਨੂੰ ਕ੍ਰਿਸਮਸ ਨੂੰ ਨੱਚਣ, ਗਾਉਣ, ਭੰਗੜੇ ਪਾਉਣ ਦੇ ਤੌਰ ਤੇ ਅੱਜ ਤੁਸੀਂ ਤੇ ਮੈਂ ਇਹ ਵਿਚਾਰ ਕਰਨਾ, ਜਿੰਨੇ ਮੰਚ ਤੇ ਹੀ ਬੈਠੇ ਸਾਡੇ ਸੇਵਕ ਆ, ਕਿ ਕੀ ਖੁਦਾ ਸਾਡੇ ਤੋਂ ਖੁਸ਼ ਹੈ? ਕੀ ਖੁਸ਼ ਹੈ ਖੁਦਾ? ਉਸ ਖੁਸ਼ੀ ਕਿਤੇ ਹੈ ਹੀ ਨਹੀਂ। ਕਿੱਥੇ ਸ਼ਾਂਤੀ ਆ? ਨਹੀਂ ਦੇਣਾ। ਪ੍ਰਭੂ ਯਿਸੂ ਮਸੀਹ ਨੇ ਕੀ ਕੀਤਾ? ਜਦੋਂ ਸਲੀਬ ਤੇ ਚੜਾਇਆ ਹੋਇਆ ਸੀ, ਉਹਨੇ ਚਾਹੁੰਦਾ ਤੇ ਪ੍ਰਭੂ ਲੱਖਾਂ ਫਰਿਸ਼ਤਿਆਂ ਦੀ ਫੌਜ ਸੱਦ ਕੇ ਉਹਨਾਂ ਲੋਕਾਂ ਨੂੰ ਖਤਮ ਕਰ ਸਕਦਾ ਸੀ ਜਿਹੜੇ ਉਹਨੂੰ ਸਲੀਬ ਤੇ ਚੜਾ ਰਹੇ। ਪਰ ਕੀ ਕਿਹਾ ਯਿਸੂ ਮਸੀਹ ਨੇ? ਯਿਸੂ ਮਸੀਹ ਨੂੰ ਪਤਾ ਸੀ ਕਿ ਜੋ ਮੈਂ ਕਰ ਰਿਹਾ, ਉਹ ਦੁਨੀਆ ਦੇ ਬਚਾਉਣ ਦੇ ਲਈ ਆ। ਪਰ ਬਣੋ, ਉਹਦੇ ਵਰਗੇ ਬਣੋ। ਇਸ ਕਰਕੇ ਲੰਬਾ ਚੌੜਾ ਸੀਗਾ ਇਹੋ ਭਾਸ਼ਣ, ਲੇਕਿਨ ਸਮਾਂ ਨਹੀਂ। ਪਰ ਇੰਨੀ ਗੱਲ ਅੱਜ ਸਮਝ ਲਿਓ, ਮੇਰੀ ਹੱਥ ਜੋੜ ਕੇ ਬੇਨਤੀ, ਯਿਸੂ ਮਸੀਹ ਹੁਣ ਚਰਨੀ ਵਿੱਚ ਪਿਆ। ਯਿਸੂ ਮਸੀਹ ਆਪਣਾ ਕੰਮ ਸਲੀਬ ਤੇ ਬੋਲ ਕੇ ਪੂਰਾ ਕਰਕੇ ਚਲੇ ਗਏ। ਉਹ ਦੁਨੀਆ ਦੀ ਕਿਆਮਤ ਦੇ ਲਈ ਫਿਰ ਆਉਣ ਵਾਲੇ ਆ। ਤੇ ਜੇ ਆਉਣ ਵਾਲੇ ਆ, ਤੁਸੀਂ ਤੇ ਮੈਂ, ਮੇਰੇ ਭੈਣੋ, ਬੱਚਿਓ, ਇਸ ਕ੍ਰਿਸਮਸ ਤੇ ਕੀ ਮੈਂ ਤੇਰੇ ਨਾਲ ਜਾਣ ਨੂੰ ਤਿਆਰ ਆ? ਇਸ ਗੱਲ ਤੇ ਗੌਰ ਕਰੋ। ਨੱਚਣਾ ਗਾਉਣਾ ਇੱਥੇ ਹੀ ਰਹਿ ਜਾਣਾ ਆ।
ਵਾਸਤੇ ਅਸੀਂ ਸਾਰੇ ਇਕੱਠੇ ਹੋਏ ਦੁਆ ਕਰੀਏ। ਖੁਦਾਵੰਦ ਯਿਸੂ ਮਸੀਹ ਦੇ ਨਾਮ ਚ ਪਿਤਾ, ਤੁਹਾਡੇ ਕਦਮਾਂ ਵਿੱਚ ਆਉਨੇ ਪ੍ਰਭੂ ਜੀ। ਅੱਜ ਦੀ ਸ਼ੋਭਾ ਯਾਤਰਾ ਖੁਦਾਵੰਦ, ਜਿੰਨੇ ਵੀ ਤੇਰੇ ਦਾਸ ਦਾਸੀਆਂ ਪਹੁੰਚੇ, ਧੰਨਵਾਦ। ਸਾਰੀ ਕਲੀਸਿਆ ਮੰਡਲੀਆਂ ਤੇ ਤੇਰਾ ਖੁਦਾਵੰਦ ਪ੍ਰਭੂ ਯਿਸੂ ਮਸੀਹ ਤੇਰਾ ਖੁਦਾਵੰਦ ਫਜ਼ਲ ਹੋ ਸਕੇ। ਖੁਦਾਵੰਦ, ਇਸ ਵਕਤ ਅਸੀਂ ਸਾਰੇ ਲੋਕ ਮਿਲ ਕੇ ਖੁਦਾਵੰਦ ਹੁਸ਼ਿਆਰਪੁਰ ਦੇ ਵਿੱਚ ਪ੍ਰਭੂ ਕ੍ਰਿਸਮਸ ਦੀ ਖੁਦਾਵੰਦ ਯਿਸੂ ਮਸੀਹ ਇੱਕ ਖੁਸ਼ਖਬਰੀ ਪ੍ਰਭੂ ਲੋਕਾਂ ਨੂੰ ਦੱਸਣ ਵਾਸਤੇ ਜਾ ਰਹੇ। ਖੁਦਾਵੰਦ, ਅੱਜ ਦਾ ਇਹ ਕ੍ਰਿਸਮਸ ਸੋਹਣੇ ਹੁਸ਼ਿਆਰਪੁਰ ਦੇ ਲਈ ਸ਼ਾਂਤੀ, ਬਰਕਤ, ਆਸ਼ੀਸ਼ ਦਾ ਕਾਰਨ ਬਣੇ। ਖੁਦਾਵੰਦ, ਸਾਰਿਆਂ ਦੇ ਸਫ਼ਰ 'ਚ ਜਾਣ ਵਿੱਚ ਸਾਧਨਾਂ ਨੂੰ ਤੁਹਾਡੇ ਲਹੂ 'ਚ ਕਵਰ ਕਰ ਦੇ। ਔਰ ਪ੍ਰਭੂ, ਜਿੰਨਾ ਸਫ਼ਰ ਯਿਸੂ ਮਸੀਹ ਸ਼ਹਿਰ ਦੇ ਵਿੱਚ ਖੁਦਾਵੰਦ ਤੇਰਾ ਆਤਮਾ ਲੋਕਾਂ ਦੇ ਵਿੱਚ, ਪ੍ਰਭੂ ਜੀ, ਲੋਕਾਂ ਦੇ ਮਨਾਂ ਵਿੱਚ ਪ੍ਰਭੂ ਵਸ ਜਾਏ ਔਰ ਪ੍ਰਭੂ ਕੋਈ ਡਿਸਟਰਬੈਂਸ, ਸ਼ੈਤਾਨ ਦੀ ਤਾਕਤ ਕੋਈ ਗੜਬੜ ਨਾ ਕਰੇ, ਬਲਕਿ ਖੁਦਾਵੰਦ ਤੇਰਾ ਆਤਮਾ ਸਾਰੀਆਂ ਗੱਲਾਂ ਤੇ ਕਬਜ਼ਾ ਕਰੇ। ਜਿਨ੍ਹਾਂ ਲੋਕਾਂ ਨੇ ਪ੍ਰਭੂ ਇੰਤਜ਼ਾਮ ਕੀਤਾ ਖੁਦਾਵੰਦ ਹੁਸ਼ਿਆਰਪੁਰ ਐਸੋਸੀਏਸ਼ਨ ਦੇ ਲਈ ਪ੍ਰਭੂ, ਸਪੈਸ਼ਲੀ ਪਾਸਟਰ ਕਮਲਜੀਤ ਲਈ।
ਸਾਰੇ ਬੋਲੋ ਹਾਲੇਲੂਇਆ।